ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਗੰਗਾ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਪਾਰਟੀ ਵੇਅਰ ਲੁੱਕ ਦੇ ਵਿੱਚ ਸੂਟ ਹੋਣਗੇ, ਬਨਾਰਸੀ ਸਿਲਕ ਦੇ ਵਿੱਚ ਸੂਟ ਹੋਣਗੇ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਤੇ ਬ੍ਰਾਈਟ ਕਲਰ ਵੀ ਦਿਖਾਵਾਂਗੇ ਤੇ ਥੋੜੇ ਸੋਬਰ ਕਲਰ ਵੀ ਦਿਖਾਵਾਂਗੇ। ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਆ, ਉਹ ਵੀ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਮਜੰਟਾ ਕਲਰ ਦੇ ਵਿੱਚ ਸੂਟ ਹੈ ਜੀ, ਪ੍ਰੋਪਰ ਜਿਹੜਾ ਰਾਣੀ ਕਲਰ ਹੁੰਦਾ, ਇਹ ਬੜਾ ਪਿਆਰਾ ਸਿਲਕ ਦੇ ਵਿੱਚ ਸੂਟ ਹੈ, ਬਹੁਤ ਹੀ ਸੌਫਟ। ਇਹ ਜਿਹੜਾ ਇਹ ਵਾਲੀ ਸਿਲਕ ਹੈ, ਬਿਲਕੁਲ ਪਿਓਰ ਵਾਲੀ ਸਿਲਕ ਹੈ। ਅੱਜ ਤੁਹਾਨੂੰ ਦੋ ਤਿੰਨ ਤਰ੍ਹਾਂ ਦੀ ਜਿਵੇਂ ਸੂਟ ਦਿਖਾਵਾਂਗੇ, ਥੋੜੀ ਘੱਟ ਰੇਂਜ ਦੇ ਵਿੱਚ ਵੀ ਦਿਖਾਵਾਂਗੇ ਵੀ ਥੋੜੇ ਹਰੇਕ ਦੇ ਬਜਟ ਦੇ ਵਿੱਚ। ਇਹ ਬਿਲਕੁਲ ਪਿਓਰ ਵਾਲੀ ਸਿਲਕ ਹੈ ਜੀ ਇਹ ਵਾਲੇ ਸੂਟ ਦੀ। ਤੇ ਨੈਕ ਤੇ ਤੁਸੀਂ ਦੇਖ ਸਕਦੇ ਹੋ, ਇਹ ਵੀ ਜਿਹੜਾ ਖੱਡੀ ਤੇ ਜਦੋਂ ਸੂਟ ਬਣਦਾ, ਬੂਟੀ ਜਿਹੜੀ ਬਣੀ ਹੁੰਦੀ ਹੈ, ਉਹ ਵਾਲਾ ਵਰਕ ਹੈ ਜੀ ਇਹਦੇ ਤੇ, ਵੀਵਿੰਗ ਵਾਲਾ। ਦੂਜੇ ਪਾਸੇ ਤੋਂ ਦੇਖ ਸਕਦੇ ਹੋ, ਇਹ ਕੋਈ ਪ੍ਰਿੰਟ ਨਹੀਂ ਹੈਗਾ, ਇਹ ਖੱਡੀ ਤੇ ਸੂਟ ਬੁਣਿਆ ਵਾ ਹੁੰਦਾ ਜੀ ਸੂਟ ਪੂਰਾ। ਜਿਹੜਾ ਇਹਦਾ ਸਾਰਾ ਪ੍ਰਿੰਟ ਹੈ, ਇਹ ਸਾਰੀ ਬੁਣਤੀ ਕੀਤੀ ਹੋਈ ਹੈ। ਰਾਣੀ ਕਲਰ ਦੇ ਵਿੱਚ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਜਿੰਨਾ ਮਰਜ਼ੀ ਤੁਸੀਂ ਇਹਦਾ ਘੇਰਾ ਰੈਡੀ ਰੱਖ ਸਕਦੇ ਹੋ, ਕਿਉਂਕਿ ਜਿਹੜੀ ਬਾਜੂ ਹੈ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਬੈਕ ਪੱਲਾ ਤੇ ਆ ਜਾਣਾ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਜਿਵੇਂ ਹੁਣ ਅੱਗੇ ਅੱਗੇ ਆਪਾਂ ਨੂੰ ਹੁਣ ਫੈਸਟੀਵਲ ਸਟਾਰਟ ਹੋ ਗਏ, ਫੈਸਟੀਵਲ ਦੇ ਲਈ ਬੈਸਟ ਸੂਟ ਹੈ ਜੀ। ਪਿਓਰ ਸਿਲਕ ਦੇ ਵਿੱਚ ਹੈ, ਖੱਡੀ ਤੇ ਬਣਿਆ ਹੋਇਆ ਸੂਟ ਹੈ। ਤੇ ਇਹ ਅਲੱਗ ਤੋਂ ਬਾਜੂ ਦਿੱਤੀਆਂ ਹੋਈਆਂ, ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ, ਕੋਈ ਜੋੜ ਨਹੀਂ ਆਣਾ ਸਲੀਵਸ ਦੇ ਵਿੱਚ। ਪ੍ਰੋਪਰ ਦੇਖੋ, ਗੋਟੇ ਦੇ ਨਾਲ, ਬਰੀਕ ਕਿਨਾਰੀ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਵੈਸੇ ਹੀ ਬ੍ਰਾਈਟ ਕਲਰ ਹੈ, ਜਿਨ੍ਹਾਂ ਨੂੰ ਜ਼ਿਆਦਾ ਕਢਾਈਆਂ ਨਹੀਂ ਪਸੰਦ, ਉਹਨਾਂ ਦੇ ਲਈ ਬੈਸਟ ਸੂਟ ਹੈ ਜੀ ਇਹ। ਇਹ ਗੰਗਾ ਬ੍ਰਾਂਡ ਦਾ ਸੂਟ ਹੈ, ਨਾਲ ਪਲੇਨ ਬਾਟਮ ਹੈ, ਸ਼ਰਟ ਨੂੰ ਲਾਈਨਿੰਗ ਲੱਗਣੀ ਹੈ। ਬਾਟਮ ਹੈ ਜਿਹੜੀ ਆਪਾਂ ਗਰਮੀ ਦੇ ਅਕੋਰਡਿੰਗ ਕਾਟਨ ਬੇਸ 'ਚ ਹੀ ਹੈ ਜੀ ਬਾਟਮ। ਤੇ ਨਾਲ ਹੈਗਾ ਸਿਲਕ ਦਾ ਹੀ ਦੁਪੱਟਾ, ਸਿਲਕ ਦਾ ਹੀ ਦੁਪੱਟਾ। ਇਹ ਵੀ ਜਿਹੜੀ ਬੂਟੀ ਹੈ, ਇਹ ਵੀ ਦੇਖੋ ਪੂਰੀ ਬੁਣੀ ਵੀ ਹੁੰਦੀ ਹੈ ਖੱਡੀ ਤੇ, ਤੇ ਨਾਲ ਪੱਲਿਆਂ ਤੇ ਵੀ ਕਾਰਨਰਸ ਬੜੇ ਪਿਆਰੇ ਬਣੇ ਆ, ਜਿਵੇਂ ਸ਼ਰਟ ਤੇ ਸੀਗਾ। ਦੇਖੋ ਪੂਰਾ ਹੈਵੀ ਇਹ ਵਰਕ ਕੀਤਾ ਹੋਇਆ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਫੋਰ ਸਾਈਡ। ਇਹ ਲੁੱਕ ਆਣੀ ਹੈ ਜੀ ਸੂਟ ਦੀ। ਰਾਣੀ ਕਲਰ ਦੇ ਵਿੱਚ ਸੂਟ ਹੈ, ਪਿਓਰ ਸਿਲਕ ਤੇ ਗੰਗਾ ਬ੍ਰਾਂਡ ਦਾ। 3 ਮੀਟਰ ਦੀ ਸਮਝੋ ਸ਼ਰਟ ਦਾ ਫੈਬਰਿਕ ਹੈ, ਕਿਉਂਕਿ ਜਿਹੜੀ ਸਲੀਵਸ ਹੈ ਅਲੱਗ ਤੋਂ ਦਿੱਤੀਆਂ ਹੋਈਆਂ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 3250 ਪ੍ਰਾਈਸ ਹੈ ਜੀ, 3250, 3250 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ ਰਾਣੀ ਕਲਰ ਦੇ ਵਿੱਚ। ਬਹੁਤ ਪਿਆਰਾ, ਬਿਲਕੁਲ ਪਿਓਰ ਸਿਲਕ ਤੇ ਬਣਿਆ ਸੂਟ। ਇਹ ਖੱਡੀ ਤੇ ਜਿਹੜਾ ਹੱਥ ਦੇ ਨਾਲ ਬੁਣਦੇ ਆ ਜੀ, ਉਹ ਵਾਲਾ ਹੈਗਾ ਫੈਬਰਿਕ ਗੰਗਾ ਬ੍ਰਾਂਡ ਦਾ। ਬਹੁਤ ਪਿਆਰਾ 3250 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਯੈਲੋ ਕਲਰ, ਸੇਮ ਦੇ ਵਿੱਚ ਹੈ ਜੀ ਯੈਲੋ ਕਲਰ। ਖੁੱਲਾ ਫੈਬਰਿਕ ਹੈ, ਜਿੰਨਾ ਮਰਜ਼ੀ ਤੁਸੀਂ ਇਹਦਾ ਘੇਰਾ ਰੱਖ ਸਕਦੇ ਹੋ, ਕਿਉਂਕਿ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਵੀ ਕਲਰ ਕਿਸੇ ਨੇ ਹਲਦੀ ਦੇ ਲਈ, ਫੰਕਸ਼ਨ ਦੇ ਲਈ ਲੈਣਾ ਤਾਂ ਬਹੁਤ ਪਿਆਰੀ ਲੁੱਕ ਦੇ ਵਿੱਚ, ਸਿੰਪਲ ਦਾ ਸਿੰਪਲ ਹੈ ਤੇ ਥੋੜਾ ਸਟਾਈਲਿਸ਼ ਹੈ ਜੀ ਸੂਟ। ਇਹ ਦੇਖੋ ਸਾਰਾ ਬਹੁਤ ਪਿਆਰਾ, ਘੇਰੇ ਤੱਕ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਗੰਗਾ ਬ੍ਰਾਂਡ ਦਾ ਸੂਟ ਹੈ ਜੀ, ਬਿਲਕੁਲ ਪਿਓਰ ਸਿਲਕ ਦਾ। ਤੇ ਇਹ ਬਾਜੂ ਆ ਗਈਆਂ ਜੀ ਅਲੱਗ ਤੋਂ, ਬਾਜੂ ਦਿੱਤੀਆਂ ਹੋਈਆਂ, ਬਾਜੂ ਤੇ ਵੀ ਪ੍ਰੋਪਰ ਫਿਨਿਸ਼ਿੰਗ ਹੈ। ਇਹ ਆ ਗਈ ਆਪਣੀ ਸ਼ਰਟ, ਨਾਲ ਪਲੇਨ ਬਾਟਮ ਰਹੂਗੀ ਤੇ ਨਾਲ ਸਿਲਕ ਦਾ ਹੀ ਦੁਪੱਟਾ ਰਹਿਣਾ। ਕਾਰਨਰਸ ਹੈਵੀ ਆ ਦੁਪੱਟੇ ਦੇ, ਕਾਰਨਰਸ ਦੇਖੋ ਕਿੰਨੇ ਹੈਵੀ ਆ, ਬਹੁਤ ਸੋਹਣੇ ਹੈਵੀ ਕਾਰਨਰਸ ਦੇ ਵਿੱਚ, ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ ਤੇ ਬਰੀਕ ਕਿਨਾਰੀ ਦੇ ਨਾਲ ਫਿਨਿਸ਼ਿੰਗ ਹੈ ਜੀ ਦੁਪੱਟੇ ਦੀ। ਇਹ ਲੁੱਕ ਆਣੀ ਹੈ ਸੂਟ ਦੀ। ਯੈਲੋ ਮਸਟਰਡ ਕਲਰ ਹੈ, ਬਹੁਤ ਹੀ ਗ੍ਰੇਸਫੁਲ ਸੂਟ ਹੈ। 3250 ਪ੍ਰਾਈਸ ਦੇ ਨਾਲ ਇਹ ਦੋ ਸੂਟ ਦਿਖਾਏ ਆ। ਵੈਸੇ ਤਾਂ ਆਪਣੇ ਕੋਲ ਚਾਰ ਕਲਰ ਆਏ ਸੀਗੇ, ਤਾਂ ਸ਼ਾਪ ਤੇ ਜਿਵੇਂ ਮੈਂ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਸ਼ਾਪ ਤੇ ਆ ਕੇ ਵੀ ਪਰਚੇਜ਼ਿੰਗ ਕਰ ਸਕਦੇ ਹੋ। ਸ਼ਾਪ ਤੇ ਜਿਵੇਂ ਕਸਟਮਰ ਆਏ ਸੀਗੇ ਤਾਂ ਉਹਨਾਂ ਨੇ ਦੋ ਕਲਰ ਆਲਰੇਡੀ ਮੇਰੇ ਇਹਦੇ ਸੇਲ ਹੋ ਚੁੱਕੇ ਆ। ਬਹੁਤ ਹੀ ਪਿਆਰਾ ਫੈਬਰਿਕ ਹੈ। ਤੁਸੀਂ ਸੋਚੋ ਵੀ ਜਦੋਂ ਆ ਕੇ ਅਗਲਾ ਦੇਖ ਕੇ ਉਹਨਾਂ ਨੇ ਸੂਟ ਪਰਚੇਜ਼ ਕਰਿਆ ਵੀ ਕਿੰਨਾ ਗ੍ਰੇਸਫੁਲ ਸੂਟ ਹੋਣਾ। 3250 ਪ੍ਰਾਈਸ ਦੇ ਨਾਲ ਇਹ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ। ਹੁਣ ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ ਜੀ। ਰਾਣੀ ਕਲਰ ਦੇ ਵਿੱਚ ਹੀ ਰਹੂਗਾ ਸੂਟ, ਰਾਣੀ ਕਲਰ ਦੇ ਵਿੱਚ ਹੈ। ਇਹ ਗੰਗਾ ਬ੍ਰਾਂਡ ਦਾ ਨਹੀਂ ਹੈਗਾ, ਇਹ ਕਿਸੇ ਹੋਰ ਬ੍ਰਾਂਡ ਦਾ ਸੂਟ ਹੈ, ਪਰ ਇਹ ਵੀ ਆਪਣਾ 3 ਮੀਟਰ ਦੀ ਸ਼ਰਟ ਹੈ ਜੀ। 3 ਮੀਟਰ ਦੀ ਸ਼ਰਟ ਹੈ, ਬਨਾਰਸੀ ਸਿਲਕ ਦੇ ਵਿੱਚ ਸ਼ਰਟ ਹੈ ਇਹ। ਇੱਥੇ ਤੋਂ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਇਹ ਦੇਖੋ, ਇਹ ਫਰੰਟ ਆ ਗਿਆ। ਇਹ ਵੀ ਗਲਾ ਬਹੁਤ ਸੋਹਣਾ ਖੱਡੀ ਤੇ ਹੀ ਬੁਣਿਆ ਹੋਇਆ ਜੀ, ਨੈਕ ਤੇ ਨੀਚੇ ਪ੍ਰਿੰਟਿੰਗ ਆ ਗਈ ਬਹੁਤ ਸੋਹਣੀ ਘੇਰੇ ਤੇ। ਇਹ ਘੇਰੇ ਤੇ ਆ ਜਾਣੀ ਹੈ ਪ੍ਰਿੰਟਿੰਗ। ਇਹ ਬੈਕ ਪੱਲਾ ਆ ਗਿਆ ਇਹਦਾ, ਇਹ ਬੈਕ ਪੱਲਾ ਤੇ ਇਹ ਬਾਜੂ ਆ ਗਈ।
ਇਹ ਬਾਜੂ ਆ ਗਈ। 3 ਮੀਟਰ ਦੀ ਸ਼ਰਟ ਹੈ ਜੀ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਹੈ ਤੇ ਨਾਲ ਪਲੇਨ ਬਾਟਮ ਹੈ ਜੀ ਤੇ ਸਿਲਕ ਦਾ ਹੀ ਦੁਪੱਟਾ ਰਹੂਗਾ। ਪੂਰੇ 2.5-2.5 ਮੀਟਰ ਦੇ ਦੁਪੱਟੇ ਪ੍ਰੋਪਰ। ਇਹ ਲੁੱਕ ਆ ਜਾਣੀ। ਦੇਖੋ, ਬਨਾਰਸੀ ਸਿਲਕ ਦੇ ਵਿੱਚ ਬਹੁਤ ਪਿਆਰਾ ਸੂਟ, ਸਿੰਪਲ ਸੋਬਰ, ਤੇ ਇਸ ਦਾ ਪ੍ਰਾਈਸ ਹੈਗਾ 2400, 2400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਣੇ ਆ। ਇਹਦੇ ਵਿੱਚ ਹੈਗਾ ਆਪਣੇ ਕੋਲ ਵਾਈਨ ਜਿਹਾ ਕਲਰ ਹੈ, ਡਾਰਕ ਜਿਹੜਾ ਵਾਈਨ ਕਲਰ ਹੁੰਦਾ ਉਹ ਵਾਲਾ ਕਲਰ ਹੈ। ਵਾਈਨ ਵੀ ਨਹੀਂ ਕਹਿ ਸਕਦੇ, ਅਲੱਗ ਜਿਹਾ ਹੀ ਸ਼ੇਡ ਹੈ ਜੀ ਇਹ। ਨਾ ਤਾਂ ਕਾਫੀ ਕਲਰ ਹੈ, ਨਾ ਇਹ ਵਾਈਨ ਕਲਰ ਹੈ, ਕੁਝ ਡਿਫਰੈਂਟ ਜਿਹਾ ਹੀ ਕਲਰ ਹੈ। ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਹੀ ਸੋਹਣਾ ਕਲਰ। ਨੈਕ ਆ ਗਈ ਇਹ, ਇਹ ਨੀਚੇ ਘੇਰੇ ਤੱਕ ਆ ਗਿਆ ਸਾਰਾ। ਇਹ ਦੇਖੋ, ਇਹ ਵੀ ਸਾਰਾ ਤੁਸੀਂ ਦੇਖ ਸਕਦੇ ਹੋ ਖੱਡੀ ਤੇ ਬੁਣਿਆ ਵਾ ਹੁੰਦਾ ਜੀ ਪੂਰਾ। ਬੈਕ ਪੱਲੇ ਤੇ ਵੀ ਪ੍ਰਿੰਟਿੰਗ ਹੈ ਤੇ ਇਹ ਬਾਜੂ ਆ ਗਈਆਂ ਅਲੱਗ ਤੋਂ। ਇਹ ਬੈਕ ਪੱਲਾ ਆ ਗਿਆ ਤੇ ਇਹ ਸਲੀਵਸ ਆ ਗਈਆਂ। ਕੋਈ ਜੋੜ ਨਹੀਂ ਆਣਾ ਸਲੀਵਸ ਦੇ ਵਿੱਚ। ਡਾਰਕ ਕਲਰ ਹੈ। ਇਹ ਲੁੱਕ ਆ ਗਈ। ਇਹ ਆ ਗਈ ਆਪਣੀ ਸ਼ਰਟ। ਇਹ ਸ਼ਰਟ ਤੇ ਨਾਲ ਪਲੇਨ ਬਾਟਮ ਤੇ ਨਾਲ ਹੈਗਾ ਬੜਾ ਹੀ ਪਿਆਰਾ ਸਿਲਕ ਦੇ ਵਿੱਚ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ, ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ ਤੇ ਫੋਰ ਸਾਈਡ ਬਾਰਡਰ ਹੈ ਜੀ ਦੁਪੱਟੇ ਤੇ। ਤੇ ਦੇਖੋ ਕਿੰਨੇ ਪਿਆਰੇ ਪੱਲੇ ਹੈਵੀ ਕੀਤੇ ਹੋਏ ਆ। ਬਹੁਤ ਗ੍ਰੇਸਫੁਲ ਸੂਟ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਇਹ ਲੁੱਕ ਆ। ਇੱਥੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬੋਟਲ ਗ੍ਰੀਨ ਕਲਰ, ਸੇਮ ਦੇ ਵਿੱਚ ਹੈ, ਬੋਟਲ ਗ੍ਰੀਨ ਕਲਰ ਹੈ। ਇਹ 3 ਮੀਟਰ ਦੀ ਸ਼ਰਟ ਹੈ ਜੀ ਸੂਟਾਂ ਦੀ। 3 ਮੀਟਰ ਦੀ ਸ਼ਰਟ ਬਨਾਰਸੀ ਸਿਲਕ ਦੇ ਵਿੱਚ ਹੈ। ਦੇਖੋ ਕਿੰਨਾ ਪਿਆਰਾ ਬੋਟਲ ਗ੍ਰੀਨ, ਨਾਲੇ ਹਰੇਕ ਦੇ ਬਜਟ ਦੇ ਵਿੱਚ ਆਉਣ ਵਾਲਾ ਸੂਟ ਹੈ। ਤੇ ਇਹ ਘੇਰੇ ਤੇ ਹੋ ਗਈ ਪ੍ਰਿੰਟਿੰਗ, ਕਿੰਨਾ ਪਿਆਰਾ, ਬਹੁਤ ਸੋਹਣਾ। ਇਹ ਬੈਕ ਆ ਗਈ ਤੇ ਇਹ ਬਾਜੂ।
ਆ ਗਈ ਆਪਣੀ ਸ਼ਰਟ ਬਨਾਰਸੀ ਸਿਲਕ ਦੇ ਵਿੱਚ, ਬਹੁਤ ਹੀ ਪਿਆਰਾ ਸੂਟ, ਬੋਟਲ ਗ੍ਰੀਨ ਕਲਰ ਹੈ, ਨਾਲ ਪਲੇਨ ਬਾਟਮ ਹੈ ਤੇ ਨਾਲ ਸਿਲਕ ਦਾ ਹੀ ਦੁਪੱਟਾ। ਦੁਪੱਟੇ ਦੇ ਵਿੱਚ ਵੀ ਬੂਟੀ ਹੈ ਤੇ ਫੋਰ ਸਾਈਡ ਬਾਰਡਰ ਤੇ ਪੱਲੇ ਹੈਵੀ ਹੈ ਜੀ। ਬਹੁਤ ਸੋਹਣਾ ਡਾਰਕ ਕਲਰ ਦੇ ਵਿੱਚ ਇਹ ਲੁੱਕ ਆ ਜਾਣੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 2400 ਪ੍ਰਾਈਸ ਹੈ ਜੀ, 2400 ਪ੍ਰਾਈਸ ਹੈ। ਇਹਦੇ ਵਿੱਚ ਨੈਕਸਟ ਹੈਗਾ ਮਰੂਨ ਕਲਰ। ਦੇਖੋ, ਜਿਹੜੇ ਜਿਹੜੇ ਸਭ ਤੋਂ ਜ਼ਿਆਦਾ ਹਿੱਟ ਕਲਰ ਹੈ, ਉਹੀ ਸਾਰੇ ਕਲਰ ਹੈ ਇਹਦੇ ਵਿੱਚ। ਬ੍ਰਾਈਟ ਦੇ ਵਿੱਚ ਬਹੁਤ ਸੋਹਣਾ ਬ੍ਰਾਈਟ ਚਾਰਟ ਹੈ ਤੇ ਨਾਲੇ ਸਭ ਦੀ ਰੇਂਜ ਦੇ ਵਿੱਚ ਆਉਣ ਵਾਲੇ ਸੂਟ ਹੈ। ਦੇਖੋ, ਮਰੂਨ ਕਲਰ ਦੇ ਵਿੱਚ ਹੈ, ਬਨਾਰਸੀ ਸਿਲਕ ਦਾ ਸੂਟ ਹੈ। ਇਹ ਆ ਗਈ ਆਪਣੀ ਸ਼ਰਟ, ਨੈਕ ਤੇ ਘੇਰਾ ਆ ਗਿਆ। ਇਹ ਬੈਕ ਆ ਗਈ ਬਾਰਡਰ ਤੇ ਇਹ ਬਾਜੂ, ਬਹੁਤ ਪਿਆਰਾ। ਬਹੁਤ ਪਿਆਰਾ ਮਰੂਨ ਕਲਰ ਦੇ ਵਿੱਚ ਹੈ ਜੀ, ਪਲੇਨ ਬਾਟਮ ਰਹੂਗੀ ਨਾਲ। ਇਹ ਥੋੜੇ ਸਲਿੱਪਰੀ ਹੈ ਜੀ, ਥੋੜਾ ਜਿਹਾ ਔਖਾ ਹੋ ਰਿਹਾ ਮੈਨੂੰ ਉਰੇ ਵੀਡੀਓ ਬਣਾਉਣ ਦੇ ਵਿੱਚ। ਤੇ ਇਸ ਦਾ ਡਿਜ਼ਾਈਨ ਅਲੱਗ ਹੈ। ਇਹ ਦੇਖੋ, ਬਹੁਤ ਪਿਆਰਾ ਕਾਰਨਰ ਤੇ ਬਾਰਡਰ ਬਣਿਆ, ਇਹ ਬਹੁਤ ਸੋਹਣਾ ਫੋਰ ਸਾਈਡ। ਇਹ ਲੁੱਕ ਆ ਜਾਣੀ ਮਰੂਨ ਕਲਰ ਦੇ ਵਿੱਚ, ਇਹ ਲੁੱਕ ਆ ਗਈ। 2400 ਪ੍ਰਾਈਸ ਦੇ ਨਾਲ ਇਹ ਚਾਰ ਸੂਟ ਮੈਂ ਦਿਖਾਏ ਆ ਤੁਹਾਨੂੰ 2400 ਪ੍ਰਾਈਸ ਦੇ ਨਾਲ, 2400 ਪ੍ਰਾਈਸ ਹੈ ਜੀ ਇਹਨਾਂ ਦਾ। ਤੇ ਨੈਕਸਟ ਆਪਾਂ ਥੋੜੇ ਲਾਈਟ ਕਲਰ ਦੇ ਵਿੱਚ ਸ਼ੁਰੂ ਕਰਦੇ ਹਾਂ। ਇਹ ਗੰਗਾ ਬ੍ਰਾਂਡ ਦਾ ਹੀ ਸੂਟ ਹੈ ਜੀ, ਗੰਗਾ ਬ੍ਰਾਂਡ ਦਾ ਸੂਟ। ਇਹ ਹੈਗਾ ਜਿਹੜਾ ਸੂਟ ਹੈ ਔਰਗੈਂਜ਼ਾ ਸਿਲਕ ਦੇ ਵਿੱਚ। ਇਹ ਵੀ 3 ਮੀਟਰ ਦੀ ਸ਼ਰਟ ਹੈ, ਕਿਉਂਕਿ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਦੇਖੋ, ਇਹ ਬਾਜੂ ਦਿੱਤੀਆਂ ਹੋਈਆਂ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਜਿਨ੍ਹਾਂ ਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ, ਉਹਨਾਂ ਲਈ ਬੈਸਟ ਸੂਟ ਹੈ ਜੀ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਘੇਰਾ ਦੇਖੋ ਕਿੰਨਾ ਸੋਹਣਾ। ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਖੱਡੀ ਤੇ ਦੇਖੋ ਕਿੰਨਾ ਪਿਆਰਾ ਕੱਪੜਾ ਬੁਣ ਕੇ ਫਿਰ ਉੱਥੇ ਹਲਕੀ ਹਲਕੀ ਆਊਟਲਾਈਨਿੰਗ ਕੀਤੀ ਹੋਈ ਹੈ। ਗੰਗਾ ਬ੍ਰਾਂਡ ਦਾ ਹੀ ਸੂਟ ਹੈ। ਇਹ ਤਾਂ ਆ ਗਈ ਆਪਣੀ ਸ਼ਰਟ, ਅੰਗੂਰੀ ਜਿਹਾ ਰੰਗ ਹੈ, ਪਲੇਨ ਬਾਟਮ ਰਹੂਗੀ ਤੇ ਨਾਲ ਔਰਗੈਂਜ਼ਾ ਸਿਲਕ ਦੇ ਵਿੱਚ ਹੀ ਦੁਪੱਟਾ ਰਹਿਣਾ ਹੈ।
ਬਹੁਤ ਪਿਆਰਾ ਦੁਪੱਟਾ ਔਰਗੈਂਜ਼ਾ ਸਿਲਕ ਦੇ ਵਿੱਚ। ਇਹ ਗਰਮੀਆਂ ਦੇ ਪਾਉਣ ਵਾਲੇ ਸੂਟ ਹੈ ਜੀ। ਗਰਮੀਆਂ ਦੇ ਜਿਹੜੇ ਫੰਕਸ਼ਨਲ ਸੂਟ ਹੁੰਦੇ ਵੀ ਆਪਾਂ ਨੂੰ ਜ਼ਿਆਦਾ ਗਰਮੀ ਦੇ ਵਿੱਚ ਬਹੁਤਾ ਹੈਵੀ ਸੂਟ ਪਾਉਣ ਨੂੰ ਦਿਲ ਨਹੀਂ ਕਰਦਾ, ਤਾਂ ਬਹੁਤ ਪਿਆਰੇ ਬ੍ਰਾਂਡਡ ਸੂਟ ਹੈ। 2900 ਪ੍ਰਾਈਸ ਹੈ ਜੀ, 2900 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਮੈਂ ਤੁਹਾਨੂੰ ਹੁਣ ਕਲਰ ਦਿਖਾਨੀ ਆ, ਬੜੇ ਸੋਹਣੇ ਸੋਹਣੇ ਕਲਰ ਹੈ। ਨੈਕਸਟ ਹੈਗਾ ਇਹਦੇ ਵਿੱਚ ਪਰਪਲ ਕਲਰ। ਇੱਥੇ ਤੋਂ ਵੀ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ, ਐਗਜ਼ੈਕਟ ਕਲਰ ਆ ਜਾਂਦੇ ਆ ਜੀ ਇੱਥੇ ਤੋਂ। ਗੰਗਾ ਬ੍ਰਾਂਡ ਦਾ ਸੂਟ ਹੈ। ਦੇਖੋ ਕਿੰਨਾ ਪਿਆਰਾ, ਨੈਕ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ। ਪਰਪਲ ਲਵੈਂਡਰ ਕਲਰ ਹੈ, ਨੈਕ ਤੇ ਵਰਕ ਹੈ। ਇਹ ਘੇਰੇ ਤੇ ਆ ਗਈ ਸਾਰੀ ਪ੍ਰਿੰਟਿੰਗ ਵਿੱਚ ਵਰਕ ਵੀ ਕੀਤਾ ਹੋਇਆ। ਇਹ ਬਾਜੂ ਦਿੱਤੀਆਂ ਹੋਈਆਂ, ਅਲੱਗ ਤੋਂ ਦਿੱਤੀਆਂ ਹੋਈਆਂ ਬਾਜੂ, ਕੋਈ ਜੋੜ ਨਹੀਂ ਆਣਾ ਹੈਗਾ ਬਾਜੂ ਤੇ, ਕਿਉਂਕਿ 3 ਮੀਟਰ ਦੀ ਸ਼ਰਟ ਹੈ। ਨਾਲ ਪਲੇਨ ਬਾਟਮ ਆ ਗਈ ਤੇ ਨਾਲ ਔਰਗੈਂਜ਼ਾ ਸਿਲਕ ਦੇ ਵਿੱਚ ਹੀ ਦੁਪੱਟਾ ਪੂਰਾ 2.5 ਮੀਟਰ ਦਾ। ਦੁਪੱਟਾ ਵੀ ਬਹੁਤ ਗ੍ਰੇਸਫੁਲ ਹੈ, ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਇਹ ਲੁੱਕ ਆ ਜਾਣੀ ਹੈ ਜੀ ਸੂਟ ਦੀ। 2900 ਪ੍ਰਾਈਸ ਹੈ ਜੀ, 2900 ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਮਸਟਰਡ ਕਲਰ, ਸੇਮ ਦੇ ਵਿੱਚ ਮਸਟਰਡ ਕਲਰ ਹੈ। ਨੈਕ ਤੇ ਬੜਾ ਪਿਆਰਾ ਵਰਕ ਹੈ, ਘੇਰੇ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹ ਦੇਖੋ, ਕੰਬੀਨੇਸ਼ਨ ਵੀ ਬੜਾ ਪਿਆਰਾ ਪਰਪਲ ਤੇ ਮਸਟਰਡ ਦਾ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਜਿੰਨਾ ਮਰਜ਼ੀ ਤੁਸੀਂ ਘੇਰਾ ਰੱਖ ਸਕਦੇ ਹੋ ਜੀ ਫੁੱਲ ਇਹਦਾ। ਨਾਲ ਪਲੇਨ ਬਾਟਮ ਹੈ, ਪਲੇਨ ਬਾਟਮ ਹੈ। ਤੇ ਨਾਲ ਇਹ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਆ ਜਾਣੀ ਜੀ ਸੂਟ ਦੀ ਮਸਟਰਡ ਕਲਰ ਦੇ ਵਿੱਚ। ਬੜਾ ਸੋਹਣਾ ਗੋਲਡਨ ਮਸਟਰਡ ਕਲਰ ਹੈ। 2900 ਪ੍ਰਾਈਸ ਹੈ ਜੀ, 2900 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਿੰਕ ਕਲਰ, ਸੇਮ ਦੇ ਵਿੱਚ ਹੀ ਪਿੰਕ ਕਲਰ ਹੈ। ਗੰਗਾ ਬ੍ਰਾਂਡ ਦੇ ਸੂਟ ਹੈ ਜੀ, ਔਰਗੈਂਜ਼ਾ ਸਿਲਕ ਦੇ ਵਿੱਚ। ਇਹ ਆ ਗਈ ਆਪਣੀ ਸ਼ਰਟ, ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ ਨੈਕ ਤੇ। ਇਹ ਆ ਗਿਆ ਘੇਰੇ ਤੇ ਵਰਕ ਹੈ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਆ ਗਈ ਸ਼ਰਟ, ਨਾਲ ਪਲੇਨ ਬਾਟਮ ਤੇ ਨਾਲ ਦੁਪੱਟਾ। ਬਹੁਤ ਪਿਆਰਾ ਸਾਰਾ ਦੁਪੱਟਾ ਪੂਰਾ 2.5 ਮੀਟਰ ਦਾ ਰਹੂਗਾ, ਬਹੁਤ ਪਿਆਰਾ। ਇਹ ਦੇਖੋ, ਇਹ ਇੱਕ ਤਰ੍ਹਾਂ ਦਾ ਵਰਕ ਹੁੰਦਾ ਜੀ, ਖੱਡੀ ਤੇ ਇਹ ਬੁਣਿਆ ਵਾ ਹੁੰਦਾ ਜਿਹੜਾ, ਮੈਂ ਤਾਂ ਹੀ ਪੁੱਠੇ ਪਾਸੇ ਤੋਂ ਦਿਖਾ ਰਹੀ ਹਾਂ। ਤੇ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਆ ਜਾਣੀ ਸੂਟ ਦੀ। ਬੜਾ ਸੋਹਣਾ ਪਿੰਕ ਪੀਚ ਜਿਹਾ ਕਲਰ ਹੈ, ਕਲਰ ਹੀ ਬਹੁਤ ਸੋਹਣਾ ਹੈ ਵਾਲੇ ਸੂਟ ਦਾ।
ਬਹੁਤ ਪਿਆਰਾ ਕਲਰ ਹੈ, 2900 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਫਰੋਜ਼ੀ ਕਲਰ, ਸੇਮ ਦੇ ਵਿੱਚ ਫਰੋਜ਼ੀ ਕਲਰ ਹੈ। ਗੰਗਾ ਬ੍ਰਾਂਡ ਦੇ ਸੂਟ ਹੈ ਜੀ, ਔਰਗੈਂਜ਼ਾ ਸਿਲਕ ਦੇ ਵਿੱਚ। ਇਹ ਆ ਗਈ ਸ਼ਰਟ, ਨੈਕ ਤੇ ਵਰਕ ਹੈ, ਨੀਚੇ ਘੇਰੇ ਤੇ ਆ ਗਿਆ ਸਾਰਾ ਵਰਕ। ਇਹ ਬਹੁਤ ਪਿਆਰਾ ਨੈਕ ਤੇ ਵਰਕ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ ਉੱਪਰ ਤੋਂ ਲੈ ਕੇ, ਤੇ ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਕੋਈ ਜੋੜ ਨਹੀਂ ਆਉਣਾ। ਇਹ ਆ ਗਈ ਸ਼ਰਟ ਤੇ ਨਾਲ ਪਲੇਨ ਬਾਟਮ ਰਹੂਗੀ ਤੇ ਨਾਲ ਔਰਗੈਂਜ਼ਾ ਸਿਲਕ ਦਾ ਹੀ ਦੁਪੱਟਾ। ਇਹ ਲੁੱਕ ਆ ਗਈ ਤੇ ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਆ ਗਈ। ਲਾਈਟ ਫਰੋਜ਼ੀ ਕਲਰ ਹੈ, 2900 ਪ੍ਰਾਈਸ ਹੈ। ਜਿਹੜੇ ਮੈਂ ਤੁਹਾਨੂੰ ਔਰਗੈਂਜ਼ਾ ਸਿਲਕ ਦੇ ਸੂਟ ਦਿਖਾਏ ਆ ਜੀ ਗੰਗਾ ਬ੍ਰਾਂਡ ਦੇ, 2900 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.